ਹਾਂਜੀ, ਹੁਣ ਟੀਮਾਂ ਬਣਦੀਆਂ ਤੇ ਬੁੱਢਾ ਸਾਹਿਬ
ਇੰਦਰਜੀਤ ਧਾਲੀਵਾਲ, ਪੋਲਾ ਤੇ ਰਵਿੰਦਰ, ਰਵੀ ਸੈਣੀ, ਸੈਂਬੀ।
ਹੈਲੋ, ਜਰਨੈਲ ਸਿੰਘ।
ਸਰਪੰਚ ਤੇ ਸੈਂਬੀ ਹੋਰੀਂ ਚਲੋ।
ਆ ਮਾਨ ਨਾ ਫੜੋ।
ਆ ਲੈ ਲਓ।
ਜਰਨੈਲ ਸਿੰਘ ਨਾਲ ਬਹਿ ਜਾਓ।
ਇਹ ਤਾਸ਼ ਲੈ ਗਿਆ, ਛੋਹ ਲੈ ਗਿਆ।
ਤਾਸ਼ਾਂ ਮੈਂ ਦੇਈ ਜਾਂਦਾ।
ਤਾਸ਼ਾਂ ਮੁੜ ਕੇ ਆਈ ਜਾਣੀ ਤੇ ਜਿੱਤ ਦਾ ਬੰਦਾ।
ਹੌਲੀ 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 ਮਾੜਾ ਜਿਹਾ ਚਲਾਓ।
ਓ ਬਈ ਇੱਕ ਮਿੰਟ। ਓ ਸਾਰੇ ਚੁੱਪ ਕਰ ਜਾਓ ਵੀ, ਚੁੱਪ ਕਰ ਜਾਓ ਸਾਰੇ।
ਯਾਰ ਇੱਕ ਮਿੰਟ।
ਇੱਕ ਮਿੰਟ,
ਇੱਕ ਮਿੰਟ।
ਓ ਬਾਈ, ਜਿਹਨੇ ਗੱਲਾਂ ਕਰਨੀਆਂ ਬਾਹਰ ਜਾ ਵੜੋ ਯਾਰ।
ਗਿੱਲ ਸਾਹਿਬ।
ਹਾਜ਼ਰ ਜੀ।
ਓ ਬਈ ਇੱਕ ਮਿੰਟ, ਸਾਰੇ ਗੱਲਾਂ ਸੁਣ ਲਓ, ਦੋ ਕੁ ਗੱਲਾਂ ਹੀ ਆ। ਆਪਾਂ ਹੁਣ ਕੋਈ ਪਹਿਲੀ ਵਾਰ ਤਾਂ ਖੇਡਣਾ ਨਹੀਂਗਾ ਵੀ ਐਵੇਂ ਜਵਾਕਾਂ ਵਾਂਗੂ ਵਾਰੀ ਵਾਰੀ ਸਮਝਾਈਏ ਬਾਈ, ਕਿਉਂ? ਠੀਕ ਹੈ, ਰੌਲਾ ਨਹੀਂ ਪਾਉਣਾ ਜਮਾਂ ਵੀ।
ਉਹੀ ਰੂਲ ਆ ਜਿਹੜੇ ਪਹਿਲਾਂ ਸੀਗੇ।
ਰੂਲ ਉਹੀ ਆ, ਪਹਿਲੀ ਵਾਰ ਤੋਂ ਪੱਤਾ ਬਣਾਉਣਾ ਹਰੇਕ ਨੇ ਬੋਲ ਕੇ ਬਣਾਉਣਾ, ਠੀਕ? ਤੇ ਫਾਈਨਲ ਮੈਚ ਲਾਜ਼ਮੀ ਹੋਊਗਾ, ਮਗਰੋਂ ਅਸੀਂ ਐ ਨਹੀਂ ਆਖਣਾ ਅੱਧੋ ਅੱਧ ਕਰ ਲਈਏ, ਫਾਈਨਲ ਮੈਚ ਜ਼ਰੂਰ ਕਰਾਵਾਂਗੇ।
ਬਿਲਕੁਲ ਸਹੀ ਹੈ ਜੀ।
ਠੀਕ ਆ? ਜੇ ਹੋਰ ਕਿਸੇ ਦਾ ਕੋਈ ਸੁਝਾਅ ਤਾਂ ਦੱਸ ਦਿਓ।
ਨਹੀਂ, ਠੀਕ ਹੈ ਜੀ।
ਪਹਿਲੀਆਂ ਸੀਫਾਂ ਉਹ ਤਾਂ ਆਪਾਂ ਪਤਾ ਹੀ ਆ, ਪਹਿਲੀਆਂ ਸੀਫਾਂ ਦੁਬਾਰਾ ਵੰਡਣੀਆਂ, ਪੱਤਾ ਵੱਧ ਘੱਟ ਤਾਂ ਵੀ ਦੁਬਾਰਾ, ਨੌ ਨਾ ਆਏ ਤਾਂ ਵੀ ਦੁਬਾਰਾ, ਠੀਕ ਆ? ਕਾਨੂੰਨ ਸਾਰੇ ਉਹੀ ਆ। ਤੇ ਮੇਰੇ ਭਾਈ ਰੌਲਾ ਨਾ ਪਾਏ ਜੇ ਮਾੜੀ ਮਾੜੀ ਗੱਲ ਤੇ ਕੋਈ, ਆਪਾਂ ਇਹਦਾ ਚੋਰ ਕਰਨਾ।
ਖੇਡਦਿਆਂ ਕੋਲੇ ਕਿਸੇ ਨੇ ਨਹੀਂ ਕਰਨਾ।
ਹੈਂ?
ਖੇਡਦਿਆਂ ਕੋਲੇ ਕਮੇਟੀ ਤੋਂ ਬਿਨਾਂ ਕਿਸੇ ਨੇ, ਉਹ ਬੰਦੇ ਅਡਾਪਟ ਕਰ ਦਿਓ।
ਜਿਹੜਾ ਰੌਲਾ ਪਾਊਗਾ ਉਹਨੂੰ ਬਾਹਰ ਕਰ ਦਿਓ।
ਅੱਛਾ, ਬਾਕੀ ਭਾਈ ਹੁਣ ਆਪਾਂ ਖੇਡਦੇ ਆ, ਜਦੋਂ ਆਪਾਂ ਵਿਹਲੇ ਹੋ ਜਾਂਦੇ ਆਪਾਂ ਦੂਜਿਆਂ ਦੇ ਉੱਤੇ ਜਾ ਖੜਦੇ ਆ। ਭਾਈ ਸਾਡਾ ਇਹ ਅਸੂਲ ਆ ਇੱਥੋਂ ਦਾ, ਸਾਡੀ ਕਮੇਟੀ ਦਾ, ਕਿਸੇ ਨੇ ਕਿਸੇ ਬੰਦੇ ਕੋਲ ਨਹੀਂ ਖੜਨਾ, ਜਿਹੜਾ ਖੜੂ ਬਾਹਰ ਕੱਢ ਦਿਆਂਗੇ।
ਸਹੀ ਗੱਲ ਹੈ।
ਸਿਰਫ ਖਿਡਾਰੀ ਉੱਥੇ ਬੈਠਣ ਖੇਡਣ।
ਕੱਲਾ ਖਿਡਾਰੀ ਖੇਡੂਗਾ ਭਾਈ, ਗੁੱਸਾ ਨਾ ਕਰਿਆ ਜੇ ਮੁੜ ਕੇ। ਆਪਾਂ ਫੇਰ ਵੀ ਇਕੱਠੇ ਹੋਣਾ।
ਬਾਜੀ ਖਤਮ ਹੋਣ ਤੋਂ ਬਾਅਦ ਤਾਸ਼ ਤੇ ਪੈਨ ਵਾਪਸ ਕਰ ਦਈਓ।
ਹਾਂ, ਜਿਹੜਾ ਕੋਈ ਖੇਡ ਦੇ ਉੱਤੇ ਖੜੂਗਾ, ਅਸੀਂ ਉਹਨੂੰ ਬਾਹਰ ਕੱਢ ਦਿਆਂਗੇ। ਕੋਈ ਤਾਂ ਮੇਰੇ ਵਰਗਾ ਵਿਹਲਾ ਹੋ ਜਾਂਦਾ, ਮੁੜ ਕੇ ਦੂਜਿਆਂ ਨੂੰ ਲਾ, ਇਹਨੇ ਐ ਨਹੀਂ ਕਰਿਆ, ਉਹ ਤੇ ਉਧਰ ਉਂਗਲ ਲਾ ਤੀ, ਉਧਰ ਉਂਗਲ ਲਾ ਤੀ, ਤੂੰ ਐ ਕਰੀ ਜਾਂਦਾ।
ਦੋ ਕਮੇਟੀ ਦੇ ਤਿੰਨ ਬੰਦੇ।
ਹਾਂ, ਦੋ ਬੰਦੇ ਕਮੇਟੀ ਦੇ ਲਾਵਾਂਗੇ ਆਪਾਂ, ਦੋ ਬੰਦੇ ਲਾ ਦੇਣੇ ਆ, ਆਪਾਂ ਫੈਸਲਾ।
ਲਾ ਦਿਓ।
ਲਾ ਦਿਓ, ਅਨਾਉਂਸ ਕਰ ਦੇਣਾ।
ਇੱਕ ਦਾ ਬਾਈ ਲਾ ਦਿਓ, ਤੂਰ ਨੂੰ ਲਾ ਦਿਓ, ਠੀਕ ਆ। ਦੂਜਾ ਇੱਥੇ ਮੁੰਡਾ ਉੱਤੇ ਲਾਇਆ ਸੀ, ਆਹੀ ਸੀ ਨਾ?
ਆਹੀ, ਆਹੀ, ਆਹੀ।
ਆਹ ਦੋਵੇਂ ਲਾ ਦਿਓ।
ਇਹ ਦੋਵੇਂ ਲਾ ਦਿਓ, ਬਸ ਠੀਕ ਹੈ।
ਆਹ ਮੁੰਡਾ ਗੋਡਾ, ਬਾਈ ਗੋਡਾ, ਦੋਵੇਂ ਲਾ ਦਿਓ। ਇਹਨਾਂ ਦੋਵਾਂ ਦਾ ਫੈਸਲਾ ਟੱਲ ਹੋਊਗਾ ਬਾਈ, ਭਾਵੇਂ ਅਸੀਂ ਹੋਈਏ, ਕੋਈ ਹੋਵੇ, ਫੈਸਲਾ ਮੰਨਣਾ ਪਊਗਾ।
ਕੋਈ ਲਿਹਾਜ਼ ਨਹੀਂ।
ਤਿੰਨ ਕਰਨੇ ਤਾਂ ਤਿੰਨ, ਤੁਸੀਂ ਇੱਕ ਨਾਲ ਰਲ ਜਾਓ ਆਪ।
ਆਪਣੇ
ਜਿਹੜਾ ਤੁਹਾਡਾ ਫੈਸਲਾ ਨਾ ਜਿਹੜਾ ਫੈਸਲਾ ਨਾ ਮੰਨੂ, ਟੇਬਲ ਤੋਂ ਕੱਟ ਕੇ ਤੁਸੀਂ ਆ ਕੇ ਕਹਿਣਾ ਵੀ ਉਹ ਕੱਟਤਾ।
ਤਿੰਨ ਹੋ ਜਾਓ।
ਬਸ ਠੀਕ।
ਤੀਜੇ ਬੰਦੇ ਦਾ ਨਹੀਂ ਨਾਂ ਲੈਣਾ।
ਰਾਜੂ, ਉਦਣ ਵਾਲਾ ਦੱਸ ਦੇ ਕਿਵੇਂ ਕਹਿੰਦਾ ਵੀ ਕਿਹੜਾ ਬੰਦਾ ਬੋਲੂ ਤੇ ਕਿਹੜਾ ਨਹੀਂ ਬੋਲੂਗਾ।
ਜਿਵੇਂ ਓਦੇ ਆਪਾਂ ਕਿਹਾ ਸੀ ਵੀ ਪਲਾਂਟੀ ਪਾਉਣੀ ਆ, ਗਾਂਹ ਵਾਲੇ ਬੰਦੇ ਨੇ ਪਾਉਣੀ ਆ, ਵੀ ਪਿਛਲਾ ਨਹੀਂ ਪਾ ਸਕਦਾ।
ਇਹ ਤਾਂ ਇਵੇਂ ਚੱਲੂਗਾ।
ਓਏ ਓਏ ਓਏ।
ਹਾਂ, ਉਹੀ ਤਾਂ ਮੈਂ
ਪਿਛਲੀ ਵਾਰ ਬੋਲਿਆ।
ਨਹੀਂ, ਵੇਖੋ, ਵੇਖੋ ਰਾਜੂ, ਗੱਲ ਸੁਣੋ। ਦੋ ਦੋ ਹੀ ਆੜੀ ਹੈ ਨਾ? ਹਾਂਜੀ। ਦੋ ਖੇਡਦੇ ਪਲੇਅਰ, ਇੱਕ ਪਲੇਅਰ ਨੇ ਗਲਤੀ ਕੀਤੀ, ਦੋ ਪਲੇਅਰ ਦੋਵੇਂ ਕਹਿ ਸਕਦੇ ਪਲਾਂਟੀ।
ਹਾਂਜੀ।
ਨਹੀਂ,
ਦੂਜਾ ਆਪੋ ਜੇ ਗੱਲ।
ਦੋਵੇਂ ਕਹਿਣਗੇ।
ਨਹੀਂ, ਪਰ ਬੋਲਣ ਦੇ ਵਿੱਚ ਵਾਲੀ ਗੱਲ ਹੋਵੇ।
ਇੱਕ ਮਿੰਟ, ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ।
ਜੇ ਦੋ ਪਾਰਟੀ ਨੇ, ਦੋਨੋਂ ਕਹਿ ਸਕਦੇ।
ਦੋਨੇ ਕਹਿਣਗੇ ਜੀ।
ਵੇਖੋ ਜੀ, ਮੈਂ ਤਾਂ ਕੁਲਵਿੰਦਰ ਆੜੀ ਆ, ਬਾਈ ਨੇ ਗਲਤੀ ਕਰੀ, ਦੋਵੇਂ ਕਹਿ ਸਕਦੇ।
ਦੋਵੇਂ ਕਹਿ ਸਕਦੇ, ਦੋਵੇਂ ਕਹਿ ਸਕਦੇ।
ਟੀਮ ਤਾਂ ਇੱਕ ਹੀ ਆ ਉਹ, ਟੀਮ ਤਾਂ ਇੱਕ ਹੀ ਆ ਨਾ ਉਹ।
ਫਾਇਦਾ ਕੀ ਦੋ ਆੜੀ ਜਿਹੜਾ ਮਰਜ਼ੀ ਕਹਿ
ਬਸ ਠੀਕ ਹੈ, ਚਲਾਓ, ਸ਼ੁਰੂ ਕਰਾਓ। ਆ ਲਓ, ਇੱਥੋਂ ਦੇਖਣਾ।
ਮੈਂ ਬਣਾਈ ਜਾਂਦਾ ਜੀ, ਮੈਂ ਬਣਾਈ।
ਬਸ ਚਲੋ, ਸ਼ੁਰੂ ਕਰਾਓ ਜਰਾ।
ਹੈਲੋ।
ਹਾਂ, ਟੀਮ ਇੱਕ ਦੋਵੇਂ ਆੜੀ, ਜਿਹੜਾ ਮਰਜ਼ੀ ਆਖੇ।
ਹੈਲੋ।
ਹੈਲੋ ਬਾਈ।
ਓ ਬਸ।
ਸਰਜੀਤ ਤੇ ਕਰਤਾਰ ਬਰਾੜ।
ਕਰਤਾਰ ਬਰਾੜ।
ਦੀਂਦਾ ਨਹੀਂ ਲੋਕਾਂ ਨੂੰ। ਹੈਲੋ ਬਾਬਾ, ਠੀਕ ਆ, ਸੁਣ ਗਿਆ ਹੁਣ।
ਚੁੱਪ ਕਰ ਜਾਓ ਸਾਰੇ।
ਅਜੀਤ ਸਿੰਘ ਨਾਲ ਜੀ।
ਮੰਦਰ ਖੋਸਾ।
ਹਾਂਜੀ।
ਮੰਦਰ ਖੋਸਾ।
ਚਲੋ ਜੀ।
ਆ ਗਿਆ ਮੈਂ।
ਪਹਿਲਾਂ ਥੋੜਾ ਰਗੜ ਕੇ ਦੇਖ ਲਿਓ, ਨਾ ਚੱਲਦਾ ਚਲੋ ਲੈ ਲਿਓ, ਪਹਿਲੇ ਪੈਨ ਪੈ ਜਾਂਦਾ, ਮੈਂ ਚੈੱਕ ਕੀਤਾ ਸਰ।
ਚਲੋ ਬੋਹੜ ਸਿੰਘ। ਹਾਂਜੀ। ਮਨਜੀਤ ਰਾਜੂ।
ਆਓ ਜੀ।
ਚਲੋ ਜੀ, ਬੱਲੇ। ਲੈ ਤਾਸ਼।
ਰਾਜੂ ਬਾਈ, ਇੱਕ ਵਾਰੀ ਨਾ।
ਹਾਂਜੀ ਹਾਂਜੀ। ਹੈਂ? ਨਹੀਂ ਨਹੀਂ, ਆਹ ਫੜ ਲਓ ਤਾਸ਼।
ਆਪਣਾ ਕਿਹਦੇ ਨਾਲ?
ਆਪਾਂ ਦੋਨੇ ਆ ਜੂਗੀ ਟੀਮ, ਕੋਈ ਨਹੀਂ।